ਖਾਸ ਝਗੜਾ ਰੀਲ ਬਣਾ ਬੜੀਆ ਤੇਰੇ।
ਹਾਂ ਵੀ, ਕਿਹੜੇ ਏਰੀਏ ਚ ਆਉਂਦੇ ਜੇ? ਰਾਜਸਥਾਨ। ਇਹ ਫਿਰ ਰਾਜਸਥਾਨ ਤੋਂ ਤੋਰ ਕੇ ਹੀ ਲੈ ਕੇ ਆਉਂਦੇ ਤੁਸੀਂ? ਕਿੰਨਾ ਸਫ਼ਰ ਕਰ ਲੈਂਦੇ ਜੇ?
सफ़र है साढ़े सात सौ सात सौ किलोमीटर।
ਸੱਤ ਸੌ ਕਿਲੋਮੀਟਰ।
अमृतसर तक जाएंगे आगे।
ਕਿੱਥੋਂ ਤੱਕ ਜਾਣਾ ਤੁਸੀਂ ਗਾਂ?
अमृतसर, पठानकोट।
ਅੰਮ੍ਰਿਤਸਰ, ਪਠਾਨਕੋਟ ਤੱਕ।
हम्म।
ਤੇ ਇਹ ਫਿਰ ਰਸਤੇ 'ਚ ਇਦਾਂ ਚਰਦੀਆਂ ਹੀ ਆਉਂਦੀਆਂ ਨੇ?
चल चल।
ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਉੱਥੋਂ ਤੁਰਿਆਂ ਨੂੰ?
तकरीबन हो गया महीना डेढ़ महीना।
ਅੱਛਾ, ਮਹੀਨੇ ਡੇਢ ਮਹੀਨੇ 'ਚ ਤੁਸੀਂ ਰਾਜਸਥਾਨ ਤੋਂ ਇੱਥੇ ਪੰਜਾਬ ਆ ਗਏ ਜੀ ਫਿਰੋਜ਼ਪੁਰ, ਤੇ ਅੰਮ੍ਰਿਤਸਰ ਤੱਕ ਜਾਣਾ ਤੁਸੀਂ?
हाँ।
ਉਸ ਤੋਂ ਮੁੜ ਫਿਰ ਵਾਪਸ ਕਦੋਂ ਜਾਓਗੇ?
वापस उधर राजस्थान में बारिश होगी जब।
ਅੱਛਾ, ਜਦੋਂ ਰਾਜਸਥਾਨ ਬਾਰਿਸ਼ ਹੋ ਗਈ, ਉੱਥੇ ਫਿਰ ਖਾਣ ਪੀਣ ਨੂੰ ਅਹ, ਉੱਗ ਪੈਂਦਾ ਘਾਹ ਫੂਸ?
उधर सब पट्ठा जब होना हो, घर गर्मी है ना, पट्ठा नहीं होता उधर।
ਅੱਛਾ, ਪੱਠਾ ਨਹੀਂ ਹੁੰਦਾ।
हाँ, फिर उधर ਮੀਂਹ ਪਏਗਾ, फिर पट्ठा हो जाना हरिया।
ਠੀਕ ਆ। ਤੇ ਇੱਥੇ ਹੁਣ ਕਣਕ ਦਾ ਨਾੜ ਆ ਖਾਂਦੀਆਂ ਨੇ, ਉਸ ਤੋਂ ਬਾਅਦ ਝੋਨਾ ਲੱਗ ਜਾਏਗਾ, ਉਸ ਤੋਂ ਬਾਅਦ ਕੀ ਪਾਓਗੇ ਉਹਨਾਂ ਨੂੰ?
बाद में ਗੱਡੀ ਲੋਡ कर लेंगे उधर राजस्थान।
ਅੱਛਾ, ਵਾਪਸ ਗੱਡੀ ਤੇ ਲੋਡ ਕਰਕੇ ਲੈ ਕੇ ਜਾਣਾ।
हाँ, राजस्थान में ਗੱਡੀ ਲੋਡ करके जाएंगे।
ਤੇ ਆਏ ਤੁਸੀਂ ਤੋਰ ਕੇ ਹੋ?
आए तौर के। आए तो
ਅੱਛਾ, ਇਹ ਤੋਰ ਕੇ
ਠੀਕ ਆ।
फिर टाइम पास होता नहीं उधर, ਪੱਠਾ ਮੁੱਕ ਗਿਆ।
ਤੇ ਜਾਣਾ ਗੱਡੀ।
ਪੱਠਾ ਮੁੱਕ ਗਿਆ। ਤੇ ਇਹਨਾਂ ਦੀ ਆਮਦਨ ਕੀ ਤੁਹਾਡੀ, ਮੰਨ ਲਓ ਕੀ ਵੇਚਦੇ ਕੀ ਜੇ ਇਹਨਾਂ ਦਾ?
हाँ, वापस फिर ਮੀਂਹ ये खुद पशु बिकता है भेड़ू।
ਪਸ਼ੂ ਵਿਕਦਾ। ਤੇ ਜਿਹੜਾ ਇਹਦੇ ਉੱਪਰ ਉੱਨ ਆ ਇਹ
आर्मी में जाता है। यही बिकती है।
ਇਹ ਕਿੰਨੇ ਰੁਪਏ ਕਿਲੋ ਵਿਕ ਜਾਂਦੀ?
ये ਕਦਾ सौ, ਕਦਾ पचास।
ਸੌ ਪੰਜਾਹ ਰੁਪਏ ਕਿਲੋ ਜੀ।
हाँ।
ਤੇ ਇਹਦਾ ਆਪ ਦੀ ਕੀਮਤ ਕਿੰਨੀ ਹੈ? ਇਹ ਕਿਸ ਰੇਟ ਵਿਕ ਜਾਂਦਾ ਭੇਡੂ?
ये पाँच दस हजार तक है।
ਪੰਜ ਦਸ ਹਜ਼ਾਰ ਦਾ ਇੱਕ।
हम्म।
ਠੀਕ ਆ, ਚਲੋ ਬਹੁਤ ਵਧੀਆ।
ਠੰਡਾ ਤਾਂ ਨਹੀਂ ਜ਼ਿਆਦਾ?
ज़्यादा ठंडा है।